ਟਰੰਪ ਐਡਮਿਨਿਸਟ੍ਰੇਸ਼ਨ ਦੀ ਫੈਡਰਲ ਸਰਕਾਰ ਨੂੰ ਲਗਾਤਾਰ ਜਿਹੜੀ ਛੋਟੀ ਕਰਨ ਦੀ ਕਾਰਵਾਈ ਦੇ ਵਿੱਚ ਅੱਜ ਅ, ਜਿਹੜੇ ਅ, ਅ, ਕੈਨੇਡੀ ਜੂਨੀਅਰ ਆ, ਅ, ਰਾਬਰਟ ਐਫ ਕੈਨੇਡੀ ਜੂਨੀਅਰ, ਉਹਨਾਂ ਨੇ ਜਿਹੜਾ ਅਨਾਉਂਸ ਕਰ ਦਿੱਤਾ ਵੀ ਅ, ਦਸ ਤੋਂ ਵੀਹ ਹਜ਼ਾਰ, ਵੀਹ ਹਜ਼ਾਰ ਇਨਫੈਕਟ ਜਿਹੜੀਆਂ ਜੌਬਸ ਆ ਉਹ ਕੱਟ ਕੀਤੀਆਂ ਜਾਣਗੀਆਂ ਫੈਡਰਲ ਹੈਲਥ ਏਜੰਸੀ ਦੇ ਵਿੱਚੋਂ। ਸੋ ਮੇਕ ਅਮਰੀਕਾ ਹੈਲਦੀ ਅਗੇਨ ਜਿਹੜੀ ਆ ਉਹ ਉਹਨਾਂ ਨੇ ਨਾਰਾ ਕੈਂਪੇਨ ਦੇ ਦੌਰਾਨ ਵੀ ਜਿਹੜਾ ਉਹ ਅ, ਲਾਇਆ ਸੀਗਾ। ਹੁਣ ਜਿਹੜੇ ਹੈਲਥ ਡਿਪਾਰਟਮੈਂਟ ਦੇ ਵਿੱਚ ਕਹਿੰਦੇ ਵੀ ਵੱਡੇ ਪੱਧਰ ਦੇ ਉੱਤੇ ਰੀਸਟਰਕਚਰਿੰਗ ਦੇਖਣ ਨੂੰ ਮਿਲੇਗੀ ਤੇ ਵੀਹ ਹਜ਼ਾਰ ਜੌਬਸ ਜਿਹੜੀਆਂ ਆ ਉਹ ਦਿੱਤੀਆਂ ਜਾਣਗੀਆਂ। ਹੁਣ ਇਹ ਆ ਵੀ ਅ, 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 ਹਰਜੋਤ ਸਿੰਘ ਜੀ, ਵੀ ਇਹ- ਇਹਦੇ ਨਾਲ ਅ, ਇੱਕ ਵਾਰੀ ਫੇਰ ਅ, ਜਿਹੜੇ EMPLOYEES ਦੇ ਉੱਤੇ, ਜਿਹੜੇ ਫੈਡਰਲ EMPLOYEES ਆ, ਉਹਨਾਂ ਉੱਤੇ ਜਿਹੜੀ ਗਾਜ ਜਿਹੜੀ ਉਹ ਅ, ਡਿੱਗੇਗੀ। ਇਹ ਕਹਿੰਦੇ ਆ ਵੀ ਇਦਾਂ ਕਰਨ ਦੇ ਨਾਲ ਤਕਰੀਬਨ ਇੱਕ ਪੁਆਇੰਟ ਅੱਠ ਬਿਲੀਅਨ ਡਾਲਰ ਅ, ਜਿਹੜਾ ਆ ਉਹ ਸਾਨੂੰ ਸਾਲਾਨਾ ਇਸ ਦੇ ਵਿੱਚ ਫਾਇਦਾ ਹੋਵੇਗਾ, ਉਸ ਦੀ ਬਚਤ ਜਿਹੜੀ ਹੋਊਗੀ। ਬਿਆਸੀ ਹਜ਼ਾਰ ਫੁੱਲ ਟਾਈਮ EMPLOYEES ਤੋਂ ਘਟਾ ਕੇ ਹੁਣ ਇਹਨਾਂ ਨੇ ਬਾਹਠ ਹਜ਼ਾਰ ਫੁੱਲ ਟਾਈਮ EMPLOYEES ਦੇ ਉੱਤੇ H H S ਨੂੰ ਲੈ ਕੇ ਜਾਣਾ ਆ, ਹੈਲਥ ਐਂਡ ਹਿਊਮਨ ਸਰਵਿਸਿਜ਼ ਦੇ ਇਸ ਡਿਪਾਰਟਮੈਂਟ ਨੂੰ।